ਨਵੇਂ ਸਾਲ ਦੇ ਮੱਦੇਨਜ਼ਰ ਅੱਜ ਸਾਰੇ ਦੇਸ਼ ਵਾਸੀਆਂ ਦੇ ਵਿੱਚ ਪੂਰਾ ਉਤਸ਼ਾਹ ਪਾਇਆ ਜਾਣਾ ਹੈ। ਜੇ ਗੱਲ ਕਰੀਏ ਇਕੱਤੀ ਦਸੰਬਰ ਦੀ ਤਾਂ ਸਾਰੇ ਦੇਸ਼ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਟੈ ਰਾਤ ਨੂੰ ਲੋਕ ਇਕੱਠੇ ਹੋ ਕੇ ਜਸ਼ਨ ਮਨਾਉਂਦੇ ਹਨ। ਤੇ ਦੂਜੇ ਪਾਸੇ ਜੇ Sangrur Police ਦੀ ਗੱਲ ਕੀਤੀ ਜਾਵੇ ਤਾਂ ਪ- Sangrur Police ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਆ। ਤੁਸੀਂ ਵੇਖ ਸਕਦੇ ਹੋ ਕਿ ਅੱਜ ਇੱਕ ਸਪੈਸ਼ਲ ਨਾਕਾ ਲਗਾਇਆ ਗਿਆ, ਨਾਲ ਹੀ Sangrur Police ਵੱਲੋਂ ਫਲੈਗ ਮਾਰਚ ਵੀ ਕੀਤਾ ਗਿਆ, ਕਿਉਂਕਿ ਜੋ ਸ਼ਰਾਰਤੀ ਅਨਸਰ ਹਨ ਜਾਂ ਹੁੱਲੜਬਾਜ਼ੀ ਕਰਦੇ ਆ, ਉਹਨਾਂ ਤੇ ਨੱਥ ਕਸਣ ਦੇ ਲਈ ਅੱਜ ਪੰਜਾਬ Sangrur Police ਵੱਲੋਂ ਵੀ ਇੱਕ ਨਾਕਾ ਲਗਾਇਆ ਗਿਆ। ਸਾਡੇ ਨਾਲ ਸੰਗਰੂਰ ਦੇ ਡੀਐਸਪੀ ਸਾਹਿਬ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ ਜੀ, ਕੀ ਮੈਸੇਜ ਦੇਣਾ ਚਾਹਾਂਗੇ ਕਿ ਜਿਵੇਂ ਇਕੱਤੀ ਦਸੰਬਰ ਹੈ, ਰਾਤ ਨੂੰ ਜਿਹੜੇ ਹੁੱਲੜਬਾਜ਼ੀਆਂ ਵੀ ਹੁੰਦੀਆਂ ਨੇ, ਦੇਖਿਆ ਜਾਂਦਾ ਕਿ ਕਿੰਨੇ ਮੁਲਾਜ਼ਮ ਨੇ ਜਿਹੜੇ ਡਿਊਟੀ ਤੇ ਰਾਤ ਨੂੰ ਗਸ਼ਤ ਕਰਦੇ?
ਇਹ ਤਕਰੀਬਨ ਸਾਡੇ ਸਬ ਡਿਵੀਜ਼ਨ ਸੰਗਰੂਰ ਦੇ ਵਿੱਚ ਤਕਰੀਬਨ ਡੇਢ ਸੌ ਮੁਲਾਜ਼ਮਾਂ ਦੀ ਡਿਊਟੀ ਲਗਾਈ ਗਈ ਹੈ, ਜਿਹਦੇ ਵਿੱਚ ਅਸੀਂ ਸਵੇਰੇ ਇੱਕ ਫਲੈਗ ਮਾਰਚ ਕੀਤਾ। ਫਲੈਗ ਮਾਰਚ ਕਰਨ ਤੋਂ ਬਾਅਦ ਅਸੀਂ ਇੱਥੇ ਬਰਨਾਲਾ ਕੈਂਚੀਆਂ ਦੇ ਵਿੱਚ ਨਾਕਾ ਲਗਾਇਆ ਹੋਇਆ, ਜਿਹਦੇ ਵਿੱਚ ਅਸੀਂ ਖਾਸ ਤੌਰ ਤੇ ਬਿਨਾਂ ਨੰਬਰ ਪਲੇਟ ਵਾਲੇ ਤੇ ਜਾਲੀ ਵਗੈਰਾ ਵਾਲੇ ਜਿਹੜੇ ਵਾਹਨ ਹੈਗੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ। ਤੇ ਇਸ ਤੋਂ ਇਲਾਵਾ ਰਾਤ ਨੂੰ ਸਾਡੇ ਤਕਰੀਬਨ ਛੇ ਵਜੇ ਤੋਂ ਬਾਅਦ ਪੂਰੀ ਰਾਤ ਜਿਹੜਾ ਹੈਗਾ ਅਸੀਂ ਨਾਕਾਬੰਦੀ ਦਾ ਪਲਾਨ ਕੀਤਾ ਹੈ, ਜਿਹਦੇ ਵਿੱਚ ਪੂਰਾ ਸਿਟੀ ਸੰਗਰੂਰ ਜਿਹੜਾ ਹੈਗਾ ਉਸ ਦਾ ਏਰੀਆ, ਖਾਸ ਤੌਰ ਤੇ ਆਊਟਰ ਸੰਗਰੂਰ ਦਾ ਜਿਹੜਾ ਏਰੀਆ ਹੈਗਾ, ਉਹਨੂੰ ਸੀਲ ਕੀਤਾ ਜਾਏਗਾ ਤੇ ਜਿਹੜੇ ਡਰੰਕ ਡਰਾਈਵਿੰਗ ਦੇ ਚਲਾਨ ਕੀਤੇ ਜਾਣਗੇ।
ਜੇ ਸਰ ਮੁਲਾਜ਼ਮਾਂ ਦੀ ਗੱਲ ਕਰੀ ਜਾਵੇ, ਕਿੰਨੇ ਮੁਲਾਜ਼ਮ ਜਿਹੜੇ ਹੋਣਗੇ ਜਿਹੜੇ ਡਿਊਟੀ ਤੇ ਉਹਨਾਂ ਤੈਨਾਤ ਹੋਣਗੇ?
ਤਕਰੀਬਨ ਇੱਕ ਸੌ ਪੰਜਾਹ ਮੁਲਾਜ਼ਮ ਜਿਹੜੇ ਆ ਰਾਤ ਨੂੰ ਡਿਊਟੀ ਕਰਨਗੇ ਸਿਟੀ ਦੇ ਏਰੀਆ ਦੇ ਵਿੱਚ, ਤੇ ਜਿਨ੍ਹਾਂ ਦੀ ਨਾਕ ਨਾਕੇ ਲਗਾਏ ਗਏ ਨੇ, ਜਿਹਦੇ ਵਿੱਚ ਅਸੀਂ ਤਕਰੀਬਨ ਇੰਸਪੈਕਟਰ ਰੈਂਕ ਦੇ ਚਾਰ ਪੰਜ ਆਫੀਸਰ ਲਗਾਏ ਨੇ ਤੇ ਉਸ ਤੋਂ ਬਾਅਦ ਐਨ ਜੀ ਓ ਰੈਂਕ ਦੇ ਕਾਫੀ ਜਿਹੜੇ ਹੈਗੇ ਨੇ ਸਬ ਇੰਸਪੈਕਟਰ ਤੇ ਇੰਸਪੈਕਟਰ ਰੈਂਕ ਦੇ ਕਾਫੀ ਮੁਲਾਜ਼ਮ ਲਗਾਏ।
ਸਰ, ਤੇ ਅਸੀਂ ਵੇਖ ਰਹੇ ਹਾਂ ਕਿ ਜਦੋਂ ਇੱਕ ਵਾਹਨ ਖੜਾਇਆ ਜਾਂਦਾ, ਉਸ ਦੇ ਤੁਸੀਂ ਇੱਕ ਅੱਖਾਂ ਦੀ ਸਨੈਪ ਖਿੱਚੀ ਜਾਂਦੀ ਹੈ, ਉਹ ਕੀ ਕਾਰਨ ਹੈ?
ਇਹ ਸਾਡਾ ਇੱਕ ਸੌਫਟਵੇਅਰ ਹੈ, ਜਿਹ ਤੋਂ ਅਸੀਂ ਜਿਹੜੇ ਕ੍ਰਿਮੀਨਲ ਕਿਤੇ ਵੀ ਵਾਂਟਡ ਹੈਗੇ ਨੇ, ਉਹਨਾਂ ਦੀ ਫੋਟੋ ਖਿੱਚ ਕੇ ਸਕੈਨ ਕਰਕੇ ਦੇਖਦੇ ਹਾਂ। ਜੇ ਉਹ ਕਿਤੇ ਵਾਂਟਡ ਹੁੰਦੇ ਨੇ ਤਾਂ ਉਹਨਾਂ ਦਾ ਫਿਰ ਜਿਹੜਾ ਪੂਰਾ ਡੇਟਾ ਹੈਗਾ ਉਹਦੇ ਵਿੱਚ ਆ ਜਾਂਦਾ ਹੈ।
ਸਰ, ਕੀ ਮੈਸੇਜ ਦੇਣਾ ਚਾਹਾਂਗੇ ਕਿ ਇਕੱਤੀ ਦਸੰਬਰ ਹੈ, ਜਿਹੜੇ ਅੱਜ ਦੇ ਨੌਜਵਾਨ ਜਸ਼ਨ ਮਨਾ ਰਹੇ ਨੇ?
ਤੁਹਾਡੇ ਮਾਧਿਅਮ ਤੋਂ ਅਸੀਂ ਸਾਰੇ ਜਿਹੜੇ ਸਿਟੀਜ਼ਨਸ ਹੈਗੇ ਨੇ, ਖਾਸ ਤੌਰ ਤੇ ਜਿਹੜੇ ਯੂਥ ਹੈਗਾ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸੈਲੀਬ੍ਰੇਸ਼ਨਸ ਕਰੋ, ਚੰਗੀ ਗੱਲਾਂ ਕਰਨੀਆਂ ਚਾਹੀਦੀਆਂ ਨੇ, ਪਰ ਰਿਸਪੋਂਸੀਬਲ ਤਰੀਕੇ ਨਾਲ ਕਰੋ। ਤੁਹਾਡੀ ਸੈਲੀਬ੍ਰੇਸ਼ਨ ਕਿਸੇ ਵਾਸਤੇ ਤੰਗੀ ਦਾ ਕਾਰਨ ਨਾ ਬਣੇ। ਬਾਕੀ ਜੇ ਤੁਸੀਂ ਕਿਸੇ ਵਾਸਤੇ ਤੰਗੀ ਪੈਦਾ ਕਰੋਗੇ ਤਾਂ ਫਿਰ ਅਸੀਂ ਤੁਹਾਡੇ ਵਾਸਤੇ ਤੰਗੀ ਪੈਦਾ ਕਰਾਂਗੇ।
ਜੀ, ਇਹ ਸਨ ਸਾਡੇ ਡੀਐਸਪੀ ਮਨੋਜ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਨੌਜਵਾਨ ਨੇ ਜਸ਼ਨ ਮਨਾਉਣਾ, ਉਹਨਾਂ ਦਾ ਆਖਣਾ ਹੈ ਕਿ ਜਸ਼ਨ ਮਨਾਉਣਾ ਬਿਲਕੁਲ ਠੀਕ ਗੱਲ ਆ, ਪਰ ਜਿਹੜੀ ਹੁੱਲੜਬਾਜ਼ੀ ਕੀਤੀ ਜਾਵੇਗੀ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸੰਗਰੂਰ ਤੋਂ ਰਵੀ ਸ਼ਰਮਾ, Dainik Savera.